ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਕੀ ਨਾਹੀ, ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ, ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ। ਲੋਕੀ ਕਰਦੇ ਨੇ, ਲੋਕੀ ਕਰਦੇ ਨੇ, ਮਨਮੁਖ ਲੋਕੀ ਕਰਦੇ ਨੇ, ਉਹ ਮਨਮੁਖ ਲੋਕੀ ਕਰਦੇ ਨੇ। ਮਨਮੁਖ ਲੋਕੀ ਕਰਦੇ ਨੇ, ਲੋਕੀ ਕਰਦੇ ਨੇ, ਲੋਕੀ ਕਰਦੇ ਨੇ, ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ, ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰੰਦ। ਨਿੰਦਕਾ ਉਹ ਨਰਕੇ ਕੋ ਪਵੰਦ। ਰੜਾਵੈ ਮਿਲ ਲਾਵੈ ਨਿੰਦ, ਆਪਣਾ ਕੀਤਾ ਪਾਵੈ ਨਿੰਦ। ਕਹਿੰਦੇ ਐਸੇ ਬਚਨ ਸੁਣ ਕੇ ਫੇਰ ਇਹ ਨਿੰਦਿਆ ਨਿੰਦਿਆ ਚੁਗਲੀਆਂ, ਛਲ ਕਪਟ, ਗਲਤ ਗੱਲਾਂ ਕਰਨ ਤੋਂ ਹਟ ਜਾਂਦਾ ਹੈ ਤੇ ਬਾਹਰੋਂ ਬੜਾ ਸੋਹਣਾ ਹੋ ਜਾਂਦਾ, ਸਾਰਿਆਂ ਦੇ ਅੰਦਰ ਮਾਣ ਪਾ ਲੈਂਦਾ। ਕਹਿੰਦੇ ਬਗਲਾ ਬਿਰਤੀ ਹੁੰਦੀ ਆ ਉਹਦੀ, ਅੰਦਰੋਂ ਅਜੇ ਨਹੀਂ ਭਸ ਜਾਂ ਆਦਤ ਨਹੀਂ ਹਟੀ ਹੁੰਦੀ। ਉਹ ਸਤਸੰਗ ਕਰਦੇ ਕਰਦੇ ਦੂਸਰੀ ਸਟੇਜ ਬਗਲੇ ਦੀ ਹੋਇਆ ਕਰਦੀ। ਬਾਹਰੋਂ ਠੀਕ ਠਾਕ ਹੈ, ਅੰਦਰੋਂ ਕੂੜ ਕਬਾੜ ਭਰੀ ਫਿਰਦਾ, ਉਹ ਨਹੀਂ ਛੱਡਦਾ। ਕਹਿੰਦੇ ਜਦ ਹੋਰ